ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਹੈਗਾ ਜੀ ਆਪਣਾ ਮੇਲਾ ਜੋਗੀ ਪੀਰ ਦਾ ਤੇ ਆਪਾਂ ਚੱਲੇ ਆ ਸਾਰੇ ਜਣੇ, ਸਾਰੀ ਫੈਮਿਲੀ ਚੱਲੀ ਆ ਮੇਲੇ ਤੇ। ਤਿੰਨੋਂ ਜਣੇ ਅਸੀਂ, ਹਰਪ੍ਰੀਤ ਮੱਗਰ ਤੇ ਸਾਹਿਬ, ਮੰਮੀ ਤੇ ਭੂਆ ਜੀ ਹੈਨਾ, ਔਰ ਬੰਟੀ ਵੀਰਾ, ਉਹਦਾ ਮੁੰਡਾ, ਸਾਰੇ ਜਣੇ। ਤੇ ਕੰਟੀਨਿਊ ਆਪਣੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ ਬਲੌਗ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਅੱਜ ਆਪਣਾ ਜੋਗੀ ਪੀਰ ਦਾ ਮੇਲਾ ਤੇ ਦਰਸ਼ਨ ਕਰਾਵਾਂਗੇ ਆਪਣੇ ਜੋਗੀ ਪੀਰ ਬਾਬੇ ਦੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ।
ਚੱਲਦੇ ਹਾਂ।
ਆ ਜਾ ਮੰਮੀ।
ਨਹੀਂ,
ਇਹ ਇੰਨਾ ਨਹੀਂ, ਐ ਨਹੀਂ ਹੁੰਦਾ ਛੋਟੇ ਬੱਚਿਆਂ ਦਾ। ਚਲੋ ਮੈਂ ਕਰ ਰਿਹਾ,
ਇਹਨੂੰ ਕੁਝ ਨਹੀਂ ਦਵਾਉਣਾ। ਅੱਜ ਸੰਦੀਪ ਨਾਲ ਗੱਲ ਕਰ, ਇੱਧਰ ਗੱਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਚਲੋ ਜੀ, ਆਪਾਂ ਹੁਣ ਸਾਰੀ ਸੰਗਤ ਗੱਡੀ ਦੇ ਵਿੱਚ ਬੈਠ ਚੁੱਕੀ ਆ, ਹਨਾ, ਤੇ ਸਵੇਰ ਦੇ 7:30 ਵੱਜ ਚੁੱਕੇ ਨੇ। ਆਪਾਂ ਹੁਣ ਚੱਲੇ ਆ ਸਾਰੇ ਜਣੇ ਬਾਬਾ ਜੀ ਦੀ ਸੁੱਖ ਦੇਣ, ਧੰਨ ਧੰਨ ਬਾਬਾ ਜੋਗੀ ਪੀਰ ਜੀ ਦੇ ਮੱਥਾ ਟੇਕਣ ਤੇ ਸੋਨੂੰ ਵੀ ਦਰਸ਼ਨ ਕਰਾਵਾਂਗੇ ਆਪਾਂ ਬਾਬਾ ਜੋਗੀ ਪੀਰ ਦੇ।
ਬੈਠੇ ਬਾਬੇ, ਰੁਪਏ ਠੀਕ ਹੋ?
ਹਾਂ, ਠੀਕ ਹੈ, ਠੀਕ ਹੈ।
ਔਖੇ ਤਾਂ ਨਹੀਂ ਵਿਚਾਲੇ ਬੰਦੇ?
ਨਹੀਂ, ਨਹੀਂ, ਕੋਈ
ਨਾ, ਨਾ।
ਮਗਰਲੇ ਠੀਕ ਨੇ?
ਪਿਛਲੇ ਠੀਕ ਨੇ।
ਅਸੀਂ ਤਾਂ ਸਾਰੇ ਖੁੱਲੇ ਬੈਠੇ ਆਰਾਮ ਨਾਲ। ਬਹੁਤ ਖੁੱਲੇ ਚਾਹੀਦੇ ਹੋ ਫਿਰ ਐਂ ਜਵਾਕਾਂ ਨਾਲ।
ਠੀਕ ਆ ਤੇਰੀ ਦੀਦੂ।
ਠੀਕ ਨੇ, ਠੀਕ ਨੇ ਸਾਰੇ ਬੱਚੇ।
ਠੀਕ ਆ।
ਅੱਛਾ, ਸਾਰੇ ਠੀਕ ਆ ਪੁੱਤ? ਨੀਜੂ।
ਤੇ ਸਾਰੇ ਜਣੇ ਬੈਠ ਗਏ, ਸੈਟਿੰਗ ਬੈਟਿੰਗ ਹੋ ਗਈ ਐਨ। ਡੈਡੀ ਤੇ ਬਾਪੂ ਜੀ ਘਰ ਸਾਂਭਣਗੇ।
ਠੀਕ ਆ। ਤੂੰ ਬੋਲ ਰਹੀ ਠੀਕ ਆ?
ਇੱਧਰ ਨੂੰ ਕਰ ਬੱਚੇ, ਦੀਂਦਾ ਨਹੀਂ ਹੈਗਾ।
ਲੈ ਕਰ ਲੈ ਪੁੱਤ, ਮੰਮਾ ਕਣੀ ਬਲੌਗ ਚ।
ਮੂੰਹ ਤਾਂ ਦੇਖ ਲੈ ਕਿਵੇਂ ਕਰਦਾ ਮੋਟਾ। ਕਿੰਨੇ ਵੱਜ ਗਏ? 8 ਵੱਜ।
ਪਹਿਲਾਂ ਤਾਂ ਤੇਰੀ ਆਪਾਂ ਇੱਧਰ ਜਿਹੇ ਨੂੰ ਮੁੜਦੇ ਹੁੰਦੇ ਸੀ।
ਲੋ ਜੀ, ਹੁਣ ਆਪਾਂ ਲੈ ਰਹੇ ਹਾਂ ਭਿੱਖੀ ਤੋਂ ਭੇਲੀ।
ਸੱਚ ਗਾਰਮੈਂਟਸ। ਮੈਨੂੰ ਵੀ ਥੋੜੇ ਜਿਹੇ ਕੱਪੜੇ ਦਵਾ ਦਿਓ ਸੱਚ ਗਾਰਮੈਂਟਸ ਚੋਂ।
ਹਾਂ, ਤੂੰ ਤਾਂ ਕੱਪੜੇ ਨਾਲ ਨਾ ਰੱਜੀ।
ਵਿਸ਼ਾਖਾ ma'am, hello. Beant ma'am, hello.
ਹੁਣ ਆਪਾਂ ਨੇ ਕਰਤੀ ਸੀਟ ਚੇਂਜ, ਮੈਂ ਆ ਗਈ ਪਿੱਛੇ।
ਮੇਲਾ ਲੱਗਦਾ ਜਮਨਾਪੁਰੀ ਦਾ ਕਿਹੜਾ? ਜਮਨਾਪੁਰੀ ਦਾ ਮੇਲਾ ਲੱਗਦਾ, ਨਾਨੀ ਨੇ ਦੱਸਦਾ।
ਜਮਨਾਪੁਰੀ ਦਾ।
ਹਾਂ, ਮੰਮਾ ਸਾਹਿਬ ਨੇ ਸਾਡਾ ਫੋਨ ਕੱਢ ਲਿਆ। ਜੀ ਅਸੀਂ ਪਹੁੰਚ ਚੁੱਕੇ ਹਾਂ, ਬਸ ਥੋੜਾ ਜਿਹਾ ਰਹਿ ਗਿਆ ਰਸਤਾ। ਆ ਪਿੱਛੇ ਗੁਰਮਨ, ਡੈਡੀ, ਪਾਪਾ, ਬੰਟੀ ਮਾਮੂ, ਹਰਪ੍ਰੀਤ ਤੇ ਦਾਦੀ ਤੇ ਇੱਧਰ ਮੇਰੇ ਮੰਮਾ ਅਤੇ ਇੱਧਰ ਨਾਨੀ ਜੀ, ਸਾਹਿਬ
ਆਉਂਦੇ ਜਾਂਦੇ ਮਿਲਦੇ।
ਤੇ ਇੱਧਰ ਮੈਂ।
ਫਿਰ ਵੀ ਇੰਨੀ ਦਾ ਕਿੱਥੇ ਭੀੜ।
ਜਦ ਛੁੱਟਿਆ ਨਾ ਮਤਲਬ। ਹਾਂ।
ਮੇਰੇ ਵਾਸਤੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਮੈਂ ਬੋਲਾਂਗੇ ਸਾਰਾ ਆਪਣਾ। ਹਾਂ, ਬਸ ਕਰ ਦਾਂਗੇ।
ਚੈੱਕ ਕਰਕੇ ਲੰਗਰ ਛਕੋ ਜੀ। ਜੂਠੇ ਬਰਤਨ ਬਾਹਰ ਸਾਈਡ ਤੇ ਰੱਖੇ, ਡੱਬਾ ਵਿੱਚ ਰੱਖੋ ਜੀ, ਸਾਧ ਸੰਗਤ ਜੀ।
ਵੱਡਾ ਬੁਲਬੁਲਾ, ਡਬਲ ਬੁਲਬੁਲਾ।
ਬਹੁਤ ਵਧੀਆ ਟੇਸਟੀ ਕੁਲਫੀ। ਇੱਧਰ ਜੀ, ਇੱਧਰ ਰੇਹੜੀ ਲੱਗੀ ਹੈ, ਖੋਏ ਵਾਲੀ ਕੁਲਫੀ ਬਹੁਤ ਵਧੀਆ। ਇੱਕ ਵਾਰੀ ਖਾਓਗੇ, ਬਾਰ ਬਾਰ ਸਾਡੇ ਕੋਲੇ ਆਓਗੇ। ਤੁਹਾਨੂੰ ਕੁਲਫੀ ਬਹੁਤ ਵਧੀਆ ਖੋਏ ਦੀ ਕੁਲਫੀ ਮਿਲੇਗੀ।
ਚਲੋ ਜੀ, ਚਲੋ, ਖਿੱਚੋ ਕਰ ਕੰਮ।
ਮੰਮੀ, ਉੱਥੋਂ ਲੂੰਗੀ, ਡੈਡੀ, ਉੱਥੋਂ ਲੂੰਗੀ।
ਤੈਂ ਕਰਦਾ ਉਹ ਸਿਰ ਤੇ।
ਆਪਾਂ ਨੇ ਦਿਖਾ ਦੇਣਾ ਇਹਨੂੰ। ਬੰਦ ਕਰਕੇ ਰੱਖੋ ਮੁੰਡੇ ਦੀ ਬਾਈ ਬਾਂਹ ਸਾਹਿਬ ਦੀ।
ਇੱਕ ਹੋਰ ਮੇਰੀ ਮਾਤਾ ਤੁਹਾਡੀ ਵੱਲੋਂ ਲੰਗਰਾਂ ਵਿੱਚ ਮਾਇਆ ਦੇ ਹਿੱਸੇ ਪਾਏ ਗਏ ਹਨ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਾਬਾ ਜੋਗੀ ਪੀਰ ਹਰ ਮੈਦਾਨ ਫਤਿਹ ਬਖਸ਼ਣ। ਗੇਟ ਤੇ ਨਾ ਰੁਕੋ ਜੀ, ਬੇਨਤੀ ਹੈ, ਲਾਂਘੇ 'ਚ ਨਾ ਰੁਕੋ। ਜਾਂ ਫਿਰ ਚੱਕ ਕੇ ਲੰਗਰ ਦੇ ਅੰਦਰ ਲੰਘ ਜੀ।
ਹੈਂ? ਚੱਲ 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 ਚੱਲ। ਇਹਦੇ ਇਕੱਠ ਘੱਟ ਜਦੋਂ ਕਿੰਨਾ ਇਕੱਠ ਹੋ ਗਿਆ ਦੇਖਣਾ। ਆਪਾਂ ਇਹਦੇ ਇਕੱਠ ਘੱਟ ਸੀ। ਵਧੀਆ ਨਾਲ। ਥੋੜਾ ਜਿਹਾ ਬਾਬੇ ਦੇ ਦੇਖੀ। ਆ ਜਾਓ ਜੀ।
ਦੋਨੇ ਕੰਨਿਆਂ ਦੇ ਵੀ।
ਆ ਜਾਓ। ਨਾਲ ਚਲਾ ਜਾਓ, ਮਾੜੀ ਮਾੜੀ ਲਾਈ ਜਾਓ। ਉਹਦੇ ਦੇ ਤਾਂ ਤੇਰੇ ਮੂਹਰੇ ਕੋਲੇ ਦੇ ਪਰਾਂ ਜਾਣਾ। ਇੱਧਰ ਜਾ ਬਾਬੇ ਦੇ।
ਠੀਕ ਠਾਕ ਬਾਈ, ਵਧੀਆ।
ਪਹਿਲਾਂ ਉਹ ਗਾਲ ਕੱਢਦੀ ਯਾਰ ਬੁੜੀ ਯਾਰ।
ਮੁੰਡਿਆਂ ਨਾ, ਮੁੰਡਿਆਂ ਨੂੰ ਕਰਦੀ ਗਾਂ, ਬੁੜੀਆਂ ਤਾਂ
ਬੁੜੀਆਂ ਵੀ ਉੱਥੇ ਚਿਕ ਚਿਕ ਕਰੀ ਜਾਂਦੇ।
ਹੋਰ ਬੁੜੀਆਂ।
ਇੱਧਰ ਨਹੀਂ ਜਾਣਾ ਹੈਗਾ, ਇੱਧਰ ਨਹੀਂ ਜਾਣਾ, ਜਾਣਦੀ ਆ ਸਾਨੂੰ ਵਧੀਆ ਚੰਗੀ ਤਰ੍ਹਾਂ।
ਹੁਣ ਮਿੱਟੀ ਕੱਢਣੀ ਆ ਜੀ ਉਰੇ।
ਸਾਰੀ ਬਾਬਾ ਦੀ ਕੋਠੀ ਪਵਾ ਦੇ ਬੜੀ ਸਾਰੀ।
ਆਹ ਦੇਖੋ ਕੋਠੀਆਂ ਬਣਾਈਆਂ ਹੋਈਆਂ।
ਸਾਡੀ ਵੀ ਪਵਾ ਦੀ।
ਸ਼ਰਧਾ ਆ ਨਾ ਵੀ ਸਾਡਾ ਘਰ ਬਣ ਜੇ ਅਗਲੇ ਸਾਲ, ਪਰ ਉਹ ਐ ਵੀ ਜਿੰਨੇ ਕੁ ਨੇ ਪਾਈਆਂ ਨੇ ਕਹਿ ਦਿੰਦੇ ਨੇ ਕਿ ਬਣ ਗਏ।
ਬਣ ਗਏ।
ਬਾਕੀ ਆਪਣੀ ਸੋਚ ਹੁੰਦੀ ਆ। ਕਿੱਥੇ ਨੇ ਬੱਚੇ? ਚਲੋ ਮਿੱਟੀ ਕੱਢੀਏ।
ਉਹ ਉੱਥੇ ਕੱਢਣੀ ਆ, ਉੱਧਰ। ਇਹ ਉੱਤੇ ਚੱਲ, ਇਹ ਉੱਤੇ ਤਾਂ ਉੱਥੇ ਜਾਈ ਜਾਂਦਾ ਬਈ ਲਿਆ ਸਕਦੇ।
ਚਲੋ ਚਲੋ ਚਲੋ।
ਮੈਂ ਪਾ ਦਿੰਦਾ, ਕਰ ਦੇ ਕਰ ਦਿੰਦਾ।
ਲੱਗ ਜੂਗੀ ਫਿਰ ਮੈਂ ਇਹਨੂੰ ਕੀ।
ਆ ਲਿਫਾਫੇ 'ਚ ਦੇ ਦੇ ਮੰਮੀ ਨੂੰ, ਪਾ ਲੂਗੀ ਬਸ, ਲੰਬੇ ਖੜੇ ਕਰ ਲੂਗੀ। ਉਹ ਕੈਲੰਡਰ ਦਿੱਤੇ ਨੇ ਬਾਬਿਆਂ ਨੇ ਜੀ।
ਸਾਹਿਬਾ, ਲੈ ਹਡਾਣੇ ਪਾ ਲਓ ਵਿੱਚ ਤੇ।
ਆਹ ਕੀ ਪਾਇਆ ਤਾ?
ਪੁੱਤ, ਆ ਇੱਕ ਹੱਥ ਨਾਲ ਕੱਢ ਦੋ।
ਆਹ ਕੀ ਪਾਇਆ?
ਦੋ ਹੱਥਾਂ ਨਾਲ ਕੱਢ ਦੇ ਕੇ ਥੱਲੇ। ਹਾਂਜੀ, ਮੇਰੀ ਹੱਥ ਮੇਰੀ ਪੈ ਰਹੀ।
ਆ ਵਿੱਕੀ ਕਹਿੰਦਾ ਰੁਮਾਲ ਦਵਾ ਦੇ ਮੈਨੂੰ।
ਇਹਨੂੰ ਕਿ ਮੈਂ ਰੁਮਾਲ ਡਿੱਗੀ ਪਈ, ਚੱਕ ਲੈ ਕਿਸੇ, ਭੁੱਲ ਗਿਆ ਕੋਈ।
ਦੇਖ ਲਓ, ਮੇਲੇ ਚੋਂ ਨਵੀਂ ਤਾਂ ਕੀ ਦਵਾਉਣੀ ਆ, ਮੈਨੂੰ ਗਿਰੀਆਂ ਹੋਈਆਂ ਹੀ ਚੁਕਾਉਂਦਾ।
ਕਿੰਨਾ ਦਾ ਪਾਇਆ? ਚੱਕਣ ਕੋ ਜਾਂਦਾ ਭੱਜਣ।
ਉਹ ਭਰ ਖਿਆ ਮਾਤਾ ਦੀ।
ਚਲੋ।
ਚਲੋ ਜਾ।
ਆ ਜਾਓ ਹੁਣ।
ਆ ਜਾਓ, ਆ ਜਾਓ। ਉੱਪਰ ਜਾ ਕੇ।
ਉਧਰ।
ਚਲੋ ਬਸ ਹੁਣ।
ਬੱਲੇ ਬੱਲੇ, ਮਜ਼ੇ ਆ ਰਹੇ ਨੇ ਮੈਨੂੰ ਤਾਂ।
ਆਏ ਆਏ।
ਵਧੀਆ ਕਰਾਣੀ। ਲੰਗਰ ਪਕਾਣਾ ਮਾਨੀ।
ਬੋਝ ਕੇ ਪੁੱਤ।
ਇੱਧਰ ਬਹੁਤ ਚੜੀ ਜਾਂਦੀ ਹੈ। ਉਹਦੇ ਉੱਪਰ ਜਾ ਕੇ।
ਇਹਨਾਂ ਨੂੰ ਦੇ ਦੇ।
ਸਾਡੇ ਨਾਲ ਇਕੱਠੀ ਆਈ ਹੋਰ। ਲੱਖ ਕਰਕੇ ਮੰਨੋ ਵਾ, ਲੱਖ ਕਰਕੇ। ਹੋਰ ਜੀ। ਔਰ ਵੀ ਲੱਖ ਕਰਕੇ ਮੰਨੋ। ਹਾਂਜੀ, ਸਾਡੀ ਸੰਗਤ ਉਹ ਤੁਰੀ ਆ ਰਹੀ ਆ। ਅਸੀਂ ਬਈ ਉਹਨਾਂ ਆ ਗਏ ਤੇ ਲੰਗਰ ਸਰੋਵਰ ਕਣੀ ਆ, ਦੂਰ ਆ ਲੰਗਰ ਮਾੜਾ ਜਿਹਾ। ਔਰ ਰੂਪੇ ਹੋਰੀ, ਰੂਪੇ ਦਾ ਮੁੰਡਾ ਯਾਰ ਮੂਹਰੇ। ਦੂਜੇ ਨੰਬਰ ਤੇ ਮੱਗਰ ਦੇ ਘਰ ਵਾਲੀ ਭਾਈ ਹਰਪ੍ਰੀਤ, ਤੀਜੇ ਨੰਬਰ ਤੇ ਕਾਲੇ ਦੇ ਘਰ ਵਾਲੀ ਸੰਦੀਪ, ਚੌਥੇ ਨੰਬਰ ਤੇ ਰੂਪੇ ਦੀ ਬੀਬੀ ਆ। ਉਰਲੇ ਪਾਸੇ ਤੁਰੀ ਆ ਰਹੀ ਜਿਹੜੀ ਆ, ਪਿੱਛੇ ਰੂਪਾ ਆ ਰਿਹਾ ਆ, ਮਾਂਗਰ ਭਾਈ ਸਾਡੀ ਮਾਤਾ ਹੋਣੀ ਪਿੱਛੇ। ਜਵਾਕ ਕਹਿੰਦੇ ਲੰਗਰ ਇੱਧਰ ਖਾਵਾਂਗੇ ਅਸੀਂ ਕਹਿੰਦੇ ਜੀ। ਜਵਾਕ ਹੋਰਾਂ ਖੜੇ ਨੇ, ਜਵਾਕ ਖੜੇ ਨੇ ਪਿੱਛੇ। ਲੰਗਰ ਇੱਧਰ ਆ। ਲੰਗਰ ਹੈਗਾ ਭਾਈ ਧਰਮਪੁਰਾ ਸਰਸਾ ਹਰਿਆਣੇ ਦਾ। ਇਹ ਲੰਗਰ ਹੈਗਾ ਭਾਈ ਬ੍ਰੈਡਾਂ ਦਾ, ਬ੍ਰੈਡ ਖਾ ਰਹੇ ਹਾਂ ਆਪਾਂ। ਉੱਧਰ ਸੰਗਤ ਆ ਰਹੀ ਆ ਆਪਣੀ।
ਉਹ ਜਾ ਰਹੀ ਜਸਨੀਜ ਆ। ਬਾਬਾ ਨਹਾ ਕੇ ਹਟਿਆ ਇੱਧਰ ਕੋਈ। ਉਹ ਦੇਖੋ ਰੂਪੇ ਦੀ ਬੇਬੇ ਆ, ਰੂਪਾ।
ਹੁਣ ਅਸੀਂ ਲਾਵਾਂਗੇ ਜੀ ਝੂਟੇ ਆ ਬੱਤਖ ਜੀ ਦੇ ਵਿੱਚ। ਮੱਘਰ ਨੂੰ ਉਡੀਕਣ ਲੱਗ ਰਹੇ ਹਾਂ, ਮੱਘਰ ਗਿਆ ਹੋਇਆ।
ਲਓ ਜੀ, ਸਾਡੇ ਬੰਦੇ ਚੜ੍ਹ ਗਏ ਰੇਲ ਗੱਡੀ 'ਚ। ਸਾਡੀਆਂ ਬੁੜੀਆਂ ਵੀ ਘੱਟ ਨਹੀਂ ਹੈਗੀਆਂ, ਉਹ ਵੀ ਬਹਿ ਗਈਆਂ ਨਾਲੇ ਜਾ ਕੇ।
ਸਾਡੇ ਬੰਦੇ ਡਰਦੇ ਨਹੀਂ ਹੈਗੇ, ਮੈਨੂੰ ਡਰ ਲੱਗਦਾ। ਤੇ ਆਹ ਗੁਰਮਨ ਸਿੰਘ ਥੱਲੇ ਖੜਾ ਨਾਲੇ।
ਮੀਂਹ 'ਚ ਲੋਕ ਖੜੇ ਤੇ ਹੁਣ ਸਾਰਾ ਬਰਸਾਤ ਹੋਈ ਆ ਪਿੱਛੇ ਬੱਦਲ ਕਰਕੇ।
ਨਾ ਮੇਰੇ ਬਾਪੂ, ਅੱਜ ਬਈ ਲੋਕ ਹੱਥ ਨੂੰ ਮੁੜਦੇ ਸਾਰੇ ਬਾਹਰ ਲੋਕ।
ਅੱਜ ਮੋਟੇ ਮੇਜ਼ ਬੰਦ ਕਰ।
ਆ ਤੈਂ ਕੀ ਲਾ ਰੱਖਿਆ ਆਪਣੀ ਕੁੜੀ ਨੇ ਲਾ ਰੱਖਿਆ।
ਉਹਦੀ ਗੁੱਡੀ ਲੱਗ ਰਹੀ ਹੈ ਗਾਣੇ ਖਾਣਾ।
ਇਹ ਵੀ ਸੁਣਦੇ ਗਾਣੇ।
ਕੋਈ ਸੀ ਮੇਰਾ ਕੋਈ।
ਬ੍ਰੈਡ ਪਕੌੜੇ।
ਕੀ ਮੰਮਾ?
ਨਿਕੋ ਖੇਡਾਂ ਵਾਲੇ ਹਨਾ।
ਅੱਜ ਵੀ ਕੋਈ ਖੇਡ ਨਹੀਂ ਰਾਤੀ ਮੈਨੂੰ ਲੱਗਦਾ ਇੱਥੋਂ ਹਨਾ।
ਜਲੇਬੀਆਂ ਵਾਲੇ ਭਾਈ ਦੇਖ ਰਹੇ ਤੇ।
ਆ ਨਿਊਯਾਰਕ ਵਾਲੇ ਬੈਠੇ ਨੇ ਇੱਧਰ।
ਡੈਡੀ ਦੇਖਿਓ ਸਰਦਾਈ।
ਪਾਣੀ ਦੇ ਦਾਗ ਨੇ।
ਗਾਹ ਖੜਨਾ ਹੀ ਹੈ।
ਮੱਥਾ ਟੇਕ ਕੇ ਗਾਹਾਂ ਲੰਗੀ ਆ, ਖੜਨਾ ਕਿੱਥੇ ਆ?
ਮੱਥਾ ਟੇਕ ਕੇ ਮੁੜੀ ਜਾਣਗੇ ਬਸ ਸਾਡੇ ਲਾਸਟ ਨੂੰ।
ਪੂਰੀ ਨਾਲ ਆ ਰਹੇ ਦੇਵ।
ਹੁਣ ਅਸੀਂ ਪਹੁੰਚ ਗਏ ਹਾਂ ਜੀ ਚੀਮੇ ਬਾਬਾ ਅਤਰ ਸਿੰਘ ਜੀ ਦੇ ਗੁਰੂ ਘਰ ਵਿੱਚ। ਆਪਾਂ ਇੱਥੇ ਵੀ ਮੱਥਾ ਟੇਕ ਕੇ ਜਾਵਾਂਗੇ ਤੇ ਬਹੁਤ ਵੱਡਾ ਗੁਰੂ ਘਰ ਆ, ਤੁਹਾਨੂੰ ਦਿਖਾਵਾਂਗੇ।
ਕਿਹੜੇ ਬਾਬੇ ਦੀ ਆ ਇਹ? ਅੱਛਾ, ਬਾਬਾ ਆਤਰ ਸਿੰਘ ਦੀ।
ਤੇਜਾ ਸਿੰਘ ਦੀ, ਆਤਰ ਸਿੰਘ ਦੇ ਬੇਟਾ।
ਹਾਂ, ਉਹ ਬਾਬਾ ਜੀ।
ਆਤਰ ਸਿੰਘ ਦਾ ਇਹਦਾ ਛੋਟਾ ਸੀ।
ਹਰਪ੍ਰੀਤ ਕਿੱਡੀ ਵੱਡੀ ਲੱਗਦੀ ਆ ਹਨਾ?
ਵੱਡੇ ਬੂਫਰ।
ਉੱਚੀ।
ਮੈਂ ਤਾਂ ਇੰਨੇ ਟਾਈਮ ਦਾ ਹੀ ਸੋਚ ਰਿਹਾ ਸੀ ਕਿੱਥੇ ਮਿਲੂਗੀ ਆਹ ਵਾਲੀ ਗੱਡੀ। ਮੈਂਨੇ ਦੇਖੀ ਸੀ, ਆਪਾਂ ਪਹਿਲਾਂ ਆਏ ਸੀ ਹਨਾ।
ਤੇ ਮਾਈਆਂ ਇੱਧਰ ਲੰਗਰ ਦੀ ਸੇਵਾ ਲੱਗ ਰਹੀਆਂ ਨੇ ਕਰਨ।
ਮੈਂ ਕਿਹਾ ਮਹਾਂ ਵੀ ਚੱਲ ਹਜੇ ਤਾਂ ਮੈਂ ਆਪਦਾ ਪਰਸ ਲੈ ਕੇ ਜਾਊਂਗੀ, ਮੈਂ ਹਜੇ ਤਾਂ ਇਹ ਬਾਹਰ ਕੱਢਣਗੇ ਗੱਡੀ, ਮੈਂ ਫਿਰ ਮਿਲ ਕੇ ਜਾਨੀ ਆ। ਇਹ ਤਾਂ ਕੱਢ ਕੇ ਵਿੱਚ ਚੜਨ ਲੱਗ ਗਏ। ਮੈਂ ਤਾਂ ਚੱਕ ਕੇ ਪਰਸ ਭੱਜ ਗਈ। ਗਾਹਾਂ ਜੇ ਜਾ ਕੇ ਯਾਦ ਆਇਆ, ਸੰਦੀਪ ਕਹਿੰਦੀ ਬਾਪੂ ਜੀ ਨੂੰ ਮਿਲਿਆ ਹੀ ਸੀ। ਮੈਂ ਤਾਂ ਭੁੱਲ ਗਈ, ਕਹਿੰਦੀ ਮੈਂ ਤਾਂ ਆਪ ਭੁੱਲ ਗਈ।
ਕਿਉਂ?
ਲਓ ਜੀ, ਆ ਕੇ ਅਸੀਂ ਨੇ ਹਾਲੇ ਚਾਹ ਪਾਣੀ ਤਾਂ ਪੀਤਾ ਨਹੀਂ ਹੈਗਾ।
ਅੱਜ ਪਏ ਨਹੀਂ ਹੋਣੇ।
ਸਾਡੇ ਤੋਂ ਬਾਅਦ ਚ ਪੱਕਾ ਜਿਹੜਾ ਘਰੇ ਘਿਓ ਪਿਆ ਤੀ ਸਾਰਾ ਖਾਧਾ।
ਪਤਾ ਕਿਤਾ ਉਹ ਪਿਆ ਦੀ ਦੇ ਕਰਕੇ ਤੇ ਉਹ ਖਾ ਲਈ ਮੈਂ।
ਹਾਂ, ਮੈਂ ਕਿਹਾ।
ਉਹ ਰੋਟੀਆਂ ਨੂਣ ਵਾਲੀਆਂ ਦੀਆਂ ਕੜਾਈ ਹੋ ਗਈਆਂ।
ਖਾਧਾ ਹੋਣਾ। ਹੈਂ? ਘਿਓ ਵੀ ਖਾਧਾ ਹੋਊਗਾ।
ਘਿਓ ਖਾ ਲੈ, ਮਿੱਠਾ ਤਾਂ ਖਾਂਦੇ ਅਸੀਂ।
ਜਲੇਬੀਆਂ ਵੀ ਖਾਧੀਆਂ ਹੁਣ।
ਅਸੀਂ ਕਿਹਾ ਝੂਠ ਬੋਲਦੇ ਹੁਣ।
ਮਿੱਠੇ ਕਰਕੇ ਤਾਂ
ਖਾਣਾ ਪੀਣਾ ਹੀ ਕੁਝ ਨਹੀਂ ਜਾਂਦਾ ਹੈਗਾ।
ਫਿਰ ਬਾਅਦ ਚ ਗੋਲੀਆਂ ਖਾਣੀਆਂ ਜਾਣਗੀਆਂ।
ਗੋਲੀਆਂ ਲੈ ਲੈ, ਕੁਝ ਨਹੀਂ ਹੁੰਦਾ ਹੈਗਾ। ਹਾਂ, ਉਹ ਤਾਂ ਖਾਣੀ ਆ ਤੇ ਆਪ ਦੇ ਖਾਣੇ ਆ ਫਿਰ। ਉਹ ਤਾਂ ਪੱਕੀ ਆ।
ਵੀ ਲਾਣਾ ਪੱਕੀ, ਪੰਜਾਬ ਦੇ ਪੱਕੀ ਨੇ।
ਇਹ ਗੇੜੇ ਦੋ ਲਾਉਂਦੇ ਨੇ ਮਿੱਠੇ ਦੇ ਤਾਂ। ਮੈਂ ਆਖਿਆ ਮੈਂ ਉਹ ਲੈ ਲਈ, ਮੈਂ ਪੇਠਾ ਉਠਾਈ ਮੈਂ ਵੀ ਵਾਸਤੇ ਵੀ ਘਿਓ ਪਿਆ, ਮੈਂ ਉਹ ਤਾਂ ਅੱਧਾ ਦੇਖ ਕੇ ਰਾਤ ਦਾ ਘਿਓ ਦਾ। ਇਹ ਕਹਿੰਦੀ ਘਿਓ ਪਿਆ, ਕਹਿੰਦੀ ਉਹਦੇ ਵਾਲਾ, ਮੈਂ ਉਹਦਾ ਅੱਧਾ ਦਾ ਰਾਤ ਉਹ ਦੇਖੇ ਉਹ ਚੋਂ। ਮੰਗੇ ਨੂੰ ਦੇਣਾ ਭੁੱਲ ਗਏ ਕੱਲ ਵੀ ਨਹੀਂ।
ਪੰਜਵਾਂ ਇੱਕ ਆ ਮੇਰਾ, ਦੋ, ਤਿੰਨ, ਚਾਰ, ਪੰਜ।
6।
ਭਾਈ ਮੈਂ ਤਾਂ ਇੱਕ ਕੰਘਾ ਲਈ ਆਪਦਾ ਬਸ ਸਿਰ ਪਾਉਣ ਵਾਸਤੇ।
ਨਾ ਵਧੀਆ।
ਉਹ ਨਹੀਂ ਕੁਛ
ਮੈਂ ਤਾਂ ਕੱਪੜੇ ਧੋਣਾ ਬੁਰਸ਼ ਲਿਆਈਆਂ।
ਇੱਕ ਬੁਰਸ਼ ਮੈਂ ਲਿਆਈ ਬਸ।
ਸੰਦੀਪ ਬੁਰਸ਼ ਲਈ ਆ।
ਹਰਪ੍ਰੀਤ ਸਾਬਣ
ਦਾ ਲਈ ਆ।
ਹਰਪ੍ਰੀਤ ਆ
ਆ ਲਈ ਆ ਸਾਬਣ ਦਾ ਨਹੀਂ। ਬਾਕੀ ਬਈ ਇਹਨੇ ਨੇ ਕਿਚਨ ਦਾ ਸਮਾਨ ਆਪਦਾ ਬਈ ਰਸੋਈ ਵਾਸਤੇ ਸਮਾਨ ਲਈਆਂ ਨੇ।
ਮੈਂ ਵੀ ਲੈ ਕੇ ਆਈ ਹਾਂ ਕੁਛ, ਇੱਕ ਆ ਲੈ ਕੇ ਆਈ ਹਾਂ ਲੰਚ ਬਾਕਸ।
ਤੇਰੇ ਤਾਂ ਕਈ ਚੀਜ਼ਾਂ ਹੋ ਗਈਆਂ ਪੁੱਤ। ਆ ਦੇਖੋ।
ਦੇਖੋ, ਲੰਚ ਬਾਕਸ ਦਿਖਾਉਣਾ। ਬੱਚੇ ਨੂੰ ਐ ਪੈਕ ਕਰਕੇ ਦੇਵਾਂਗੇ, ਬੱਚਾ ਖੋਲੂਗਾ ਇੱਥੋਂ, ਆਹ ਜਿਹੜਾ ਵੀ ਉਹਨੇ ਫੋਕ ਜਾਂ ਸਪੂਨ ਕੱਢਣਾ ਕੱਢੂਗਾ। ਓਕੇ, ਆਪਾਂ ਨੇ ਕੱਢ ਲਿਆ। ਫਿਰ ਬੱਚੇ ਦੀ ਦਾਲ ਜਾਂ ਸਬਜ਼ੀ ਇਹਨੂੰ ਐ ਬੱਚਾ ਰੱਖ ਦੂਗਾ ਨੀਚੇ। ਇਹ ਕਿਵੇਂ ਰੱਖੂਗਾ ਬੱਚਾ? ਐ ਰੱਖੂਗਾ। ਹਾਂ, ਬੱਚਾ ਪਤਾ ਨਹੀਂ ਕਿਵੇਂ ਰੱਖੂਗਾ, ਚਲੋ ਠੀਕ ਹੈ। ਉਸ ਤੋਂ ਬਾਅਦ ਉਹ ਆਪਦੇ ਐ ਡੱਬੇ ਚ
ਦਾਲ ਸਬਜ਼ੀ
ਤੇ ਖੋਲੂਗਾ ਤੇ ਉਹਦੇ ਚ ਖਾ ਲੂਗਾ ਜੋ ਵੀ ਹੋਊਗਾ। ਫਿਰ ਬੱਚਾ ਦੂਜੀ ਖੋਲੂਗਾ।
ਇੰਨੀ ਜ਼ੋਰ ਨਾਲ ਬੱਚਾ ਖੋਲੂਗਾ, ਡਰੈਸ ਦੇ ਉੱਤੇ ਬੱਚਾ ਦਾਲ ਡੋਲ ਦੂਗਾ।
ਬੱਚਾ ਖੋਲ ਕੇ ਜ਼ੋਰ ਲਾ ਕੇ।
ਬੱਚਾ ਐਂ ਖੋਲੂਗਾ ਤੇ
ਥੋੜਾ ਬੱਚਾ ਇਹ ਪਤਲਾ ਹੋ ਜਾਊਗਾ ਇਹਨਾਂ ਨਾਲ।
ਨਾ, ਬੱਚਾ ਪਤਲਾ ਕਿਉਂ ਹੋਇਆ?
ਜ਼ੋਰ ਲਾ ਕੇ।
ਨਾ, ਮੈਂ ਤਾਂ ਬਈ ਜਿਵੇਂ ਮੈਂ ਦੱਸਦੀ ਆ ਮੈਂ ਤੁਹਾਨੂੰ, ਮੇਰੀ ਗੱਲ ਸੁਣੋ ਹੁਣ ਸਾਰੇ। ਦੇਖੋ, ਦੇਖੋ।
ਪਾ ਦੇ ਬੱਚੇ ਦਾ ਡੱਬੇ ਚ ਲੈ ਕੇ
ਆ ਢੋਲ ਦੇਖੋ, ਗਾਣੇ ਵੀ ਵੱਜਦੇ ਨੇ।
ਗਾਣਾ ਵੀ ਲਾਤਾ।
ਹੁਣ ਦੇਖੋ, ਮੇਰੀ ਗੱਲ ਤਾਂ ਸੁਣ ਲਓ ਹੁਣ। ਹੁਣ ਬੱਚੇ ਨੇ ਆਪਦਾ ਟਿਫਨ ਖੋਲ ਲਿਆ, ਇਹਦੇ ਵਿੱਚ ਉਹਦਾ ਫਰੂਟ ਹੋਊਗਾ, ਇਹਦੇ ਵਿੱਚ ਉਹਦੇ ਜਿਹੜੇ ਵੀ ਸਾਗ ਹੋਊਗੀ, ਫਰੂਟ ਉਹਨੇ ਖਾ ਲਿਆ ਤੇ ਉਹਨੇ ਹੁਣ ਆਪਦੀ ਦਾਲ ਖੋਲ ਲਈ, ਖੋਲ ਲਈ ਸਮਝੋ। ਇਹਦੇ ਵਿੱਚ ਇਹਦਾ ਫਰੂਟ ਆ ਮੁੰਡੇ ਦਾ, ਠੀਕ ਹੈ। ਮੁੰਡੇ ਨੇ ਐ ਫਰੂਟ ਰੱਖ ਲਿਆ।
ਹਾਂ।
ਤੇ
ਚਾਹ ਚੂਹ ਤਾਂ ਨਹੀਂ ਤੇਰੀ, ਅਸੀਂ ਜਾਈਏ ਬਸ।
ਨਹੀਂ।
ਇਹ ਦੱਸਣ ਆਇਆ ਵੀ ਚਾਹ ਤਾਂ ਨਹੀਂ ਬਣਾਉਂਦੀਆਂ, ਮੈਨੂੰ ਲੱਗਦਾ ਬਣਾਉਂਦੀਆਂ ਨਹੀਂ ਹੈਗੀਆਂ।
ਫਿਰ ਇਹਦੇ ਵਿੱਚ
ਯਾਦ ਕਰਾਉਣ ਆਇਆ ਇਹ।
ਮੇਰੀ ਗੱਲ ਤਾਂ ਸੁਣ ਲੈ।
ਇਹ ਕਹਿੰਦੇ ਵੀ ਉਹ ਤਾਂ ਪੈ ਗਈਆਂ, ਬਹਿ ਗਈਆਂ, ਲੱਗਦਾ ਚਾਹ ਤਾਂ ਦਿੰਦੀਆਂ ਨਹੀਂ ਸਾਨੂੰ।
ਚੱਲ ਚੱਲੀਏ ਫਿਰ।
ਇਹਦੇ ਵਿੱਚ ਤਾਂ ਫਰੂਟ।
ਚਾਹ ਤਾਂ ਰੱਖੀ ਆ ਹਰਪੀ ਨੇ।
ਚੱਲ ਬਸ ਆ ਖੰਡਰ ਚੱਕ ਲਓ।
ਬਾਕੀ ਬਾਰੇ।
2 ਮਿੰਟ ਆ ਹੁਣ।
ਹਾਂ।
ਲੰਚ ਬਾਕਸ ਖਾ ਲੈਣ ਦੋ ਬੱਚੇ ਨੂੰ।
ਬੱਚੇ ਖਾ ਲੈ, ਬੱਚਾ ਦਾ ਘੰਟਾ ਲਾਤਾ।
ਇਹਦੇ ਵਿੱਚ ਉਹਦਾ ਫਰੂਟ ਹੋਊਗਾ, ਉਹ ਫਰੂਟ ਖਾ ਲੂਗਾ। ਇਹਦੇ ਵਿੱਚ ਮੈਗੀ ਹੋਊਗੀ। ਉਹ ਕਿੱਥੇ ਆ? ਜਦ
ਬਸ ਇਹਦੇ ਚ ਰੋਟੀ ਟੇਕ ਦੂ ਵਿੱਚ ਪਾ ਕੇ।
ਚੁੱਪ, ਪਹਿਲਾਂ ਮੇਰੀ ਗੱਲ ਸੁਣ ਲੈ, ਚਪਾਤੀ ਨਹੀਂ ਹੈਗੀ ਇਹਦੇ ਵਿੱਚ। ਉਹ ਬੱਚੇ ਦਾ ਫੋਕ ਹੋਊਗਾ, ਇਹਦੇ ਵਿੱਚ ਐਂ ਪਿਆ ਹੋਊਗਾ ਕਿਉਂਕਿ ਇਹਦੇ ਵਿੱਚ ਮੈਗੀ ਆ। ਫਿਰ ਬੱਚਾ ਜਦ ਹੋਰ ਖੋਲੂਗਾ ਮੈਗੀ ਖਾ ਕੇ, ਖੁੱਲ ਜਾ। ਫਿਰ ਇਹਦੇ ਵਿੱਚ ਹੋਣਗੇ ਫਰੈਂਚ ਫਰਾਈਜ਼ ਬੱਚੇ ਦੇ, ਜਿਹੜਾ ਬੱਚਾ ਖਾ ਜੂਗਾ। ਜਦ ਬੱਚਾ ਦੇਖੂਗਾ ਫਰੈਂਚ ਫਰਾਈਜ਼, ਉਹਦੀ ਲਾਰ ਡਿੱਗੂਗੀ ਉੱਤੇ।
ਬੱਚੇ ਦਾ ਢਿੱਡ ਕਿੱਥੇ ਜਾਊਗਾ ਫਿਰ? ਸੱਤਵੇਂ ਆਸਮਾਨ ਤੇ।
ਚੱਲ ਕਰ ਬੰਦ ਬਸ,
ਮੈਗੀ ਨਾਲ ਫਰੈਂਚ ਫਰਾਈ ਖਾ ਕੇ। ਚਲੋ ਇਕੱਠਾ ਕਰੋ ਸਾਰਾ ਸਮਾਨ, ਲੈ ਕੇ ਚੱਲੀਏ।
ਫਿਰ ਬੱਚੇ ਦਾ ਖਾ ਲਿਆ, ਠੀਕ ਹੈ ਭਾਈ। ਹੁਣ ਦੇਖ ਲਓ, ਬੱਚੇ ਨੇ ਖਾ।
ਤੇ ਆਹ ਕੱਪ ਲੈ ਕੇ ਆਏ ਆ ਆਪਾਂ, ਆਹ ਭੂਆ ਲਿਆਈ ਕੱਪ ਹਨਾ। ਤੇ ਪੇਠਾ ਮਠਿਆਈ ਖਾਓ ਜੀ, ਮੇਲੇ ਤੇ ਜਾ ਕੇ ਆਏ ਆ ਹਨਾ। ਸਾਰੇ ਜਣੇ ਮੂੰਹ ਮਿੱਠਾ ਕਰ ਲਓ, ਬਨਾਨਾ ਖਾ ਲਓ। ਅਣਸ ਭਰਤੀ ਆਪਾਂ ਨੇ ਸਮਾਨ ਦੇ ਨਾਲ, ਤੇ ਡੈਡੀ ਹੋਰਾਂ ਨੇ ਸਿੰਕ ਭਰਤਾ ਭਾਂਡਿਆਂ ਨਾਲ ਘਰੇ, ਡੈਡੀ ਤੇ ਬਾਪੂ ਜੀ। ਤੇ ਦੇਖੋ ਭਾਂਡੇ ਕਿਵੇਂ ਖੰਡਿਆ ਰੱਖੇ ਨੇ। ਕਾਂਸ ਤੇ ਚਾਹ ਧਰਤੀ, ਸਾਰੇ ਜਣੇ ਚਾਹ ਪੀਓ, ਪੇਠਾ ਮਠਿਆਈ ਖਾਓ ਹਨਾ। ਚਲੋ ਜੀ, ਇਹਦੇ ਨਾਲ ਹੀ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ ਐਂਡ। I hope ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ ਹਨਾ। ਆਪਣਾ ਜੋਗੀਪੀਰ ਦਾ ਮੇਲਾ ਸੀ ਜਿਹੜਾ, ਜਿੰਨਾ ਕੁ ਹੋ ਸਕਿਆ ਤੁਹਾਨੂੰ ਦਿਖਾਇਆ, ਕਿਉਂਕਿ ਉੱਥੇ ਮੀਂਹ ਉਤਰਿਆ ਸੀ ਹਨਾ, ਮੀਂਹ ਬਹੁਤ ਆਇਆ ਤੇ ਸਾਰੇ ਮੀਂਹ ਨਾਲ ਭਿੱਜ ਗਏ ਉੱਥੇ ਹਨਾ। ਫਿਰ ਔਖਾ ਨਾ, ਭੀੜ ਹੋ ਜਾਂਦੀ ਹੈ ਨਾ, ਤਾਂ ਕਰਕੇ ਫਿਰ ਬਣਦੀ ਨਹੀਂ ਹੈਗੀ ਵੀਡੀਓ, ਔਖਾ ਹੋ ਜਾਂਦਾ। ਉੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਰਹਿੰਦੀ, ਵੀਡੀਓ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ। ਤੇ ਚਲੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਹਨਾ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।